Hello friends, good morning. ਤੇ ਮਾਰਨਿੰਗ ਆਪਾਂ ਕੀ ਕਰਦੇ ਪਏ ਸੀ ਕਿ ਬੈੱਡ ਸ਼ੀਟ ਜਿਹੜੀ ਆ ਸਾਫ਼ ਕਰਕੇ ਵਿਛਾ ਰਹੇ ਸੀ ਝਾੜ ਕੇ, ਤੇ ਥੋੜ੍ਹਾ ਜਿਹਾ ਅਸੀਂ ਨਾ ਗੱਦੇ ਨੂੰ ਉੱਪਰ ਚੱਕਿਆ ਤੇ Max ਹੁਣੀ ਚੜ੍ਹ ਗਏ ਗੱਦੇ ਤੇ। ਇਹਦੀ ਬਸ ਨਾ ਇਹਦਾ ਫੇਵਰਟ ਆ ਕਿ ਅਸੀਂ ਜਦੋਂ ਵੀ ਗੱਦੇ ਨੂੰ ਚੁੱਕਦੇ ਆ ਤੇ Max ਫਟਾਫਟ ਮਾਰ ਕੇ ਛਾਲ ਉੱਪਰ। ਹੁਣ ਅਸੀਂ ਇਹਦਾ ਕਰਕੇ ਬੈੱਡ ਸ਼ੀਟ ਨਹੀਂ ਵਿਛਾ ਰਹੇ, ਸਹੀ ਨਹੀਂ ਕਰ ਰਹੇ, ਕਿਉਂਕਿ Max enjoy ਕਰਦਾ ਹੈ। ਜਿੱਥੇ ਉਹ ਸਹੀ ਆ, ਬਸ ਆਪਾਂ ਵੀ ਸਹੀ ਆ, ਕਿਉਂਕਿ ਅਸੀਂ ਉਹਨੂੰ ਤੰਗ ਹੀ ਨਹੀਂ ਕਦੀ ਕੀਤਾ। ਹੁਣ ਭਾਜੀ ਹੁਣਾਂ ਨੂੰ ਆ ਰਹੀ ਹੈ ਨੀਂਦ। ਤੁਸੀਂ ਦੇਖੋ ਲਾਗੋਂ, ਆਏ ਹਾਏ, ਕਿਆ ਐਕਟਿੰਗ ਆ ਬਈ Max ਦੀ। ਤੁਸੀਂ ਤੇ ਵੈਸੇ ਤੇ ਫਰੈਂਡਸ ਵੇਖੋ, ਜਦੋਂ ਮੈਂ ਵੀਡੀਓ ਬਣਾਉਣ ਲੱਗ ਗਈ ਆ ਨਾ, ਤੁਸੀਂ ਵੇਖ ਸਕਦੇ ਹੋ ਕਿੱਦਾਂ ਅੱਖਾਂ ਹੌਲੀ ਹੌਲੀ ਬੰਦ ਕਰ ਰਿਹਾ ਕਿ ਮੈਨੂੰ ਇਹ ਸਮਝਣ ਕਿ ਮੈਂ ਸੁੱਤਾ ਆ ਤੇ ਇਹ ਆਪਣਾ ਕੰਮ ਛੱਡ ਦੇਣ ਤੇ ਬਸ ਮੇਰੇ ਵੱਲ ਦੇਖਣ ਤੇ ਬੈੱਡ ਸ਼ੀਟ ਵੀ ਨਾ ਸਹੀ ਕਰਕੇ ਵਿਛਾਣ। ਉਹ ਪੂਰੀਆਂ ਹੀ ਅੱਖਾਂ ਬੰਦ ਹੋ ਗਈਆਂ ਹੁਣ। ਇੰਨੀ ਜ਼ਿਆਦਾ ਸ਼ਰਾਰਤ Max ਨੂੰ ਆਉਂਦੀ ਆ। ਫਿਰ ਤੁਸੀਂ ਕਹਿੰਦੇ ਹੋ ਕਿ Max ਨੂੰ ਮਾਰਨਾ ਨਹੀਂ। ਦੱਸੋ ਹੁਣ ਮੈਨੂੰ ਕਮੈਂਟ ਕਰਕੇ ਕਿ ਅਸੀਂ Max ਨੂੰ ਕੁੱਟੀਏ ਕਿ ਨਾ? ਦੱਸੋ ਬਾਬੂ, ਤੈਨੂੰ ਕੁੱਟੀਏ ਕਿ ਨਾ?